ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋ ਸਾਰੇ ਠੀਕ ਹੋ? ਕੱਲ ਇੱਕ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ ਬਾਈ ਸਾਡੀਆਂ ਬੱਕਰੀਆਂ ਹਰਾ ਪੱਠਾ ਨਹੀਂ ਖਾਂਦੀਆਂ, ਬਹੁਤ ਘੱਟ ਖਾਂਦੀਆਂ ਨੇ, ਕੀ ਹੱਲ ਕਰੀਏ? ਇੱਕ ਵੀਰ ਨੇ ਫੇਰ ਕੀਤਾ, ਕਹਿੰਦਾ ਹਾਂ ਬਾਈ ਸਾਡੇ ਵੀ ਸੇਮ ਪ੍ਰੋਬਲਮ ਹੈ। ਅੱਜ ਕੱਲ ਆ ਜਾਂਦੀ ਹੈ ਬਾਈ, ਅੱਜ ਕੱਲ ਆ ਜਾਂਦੀ ਹੈ, ਪਰ ਆਪਣੇ ਦੇਖ ਲਓ ਤੁਹਾਡੇ ਸਾਹਮਣੇ ਖਾਈ ਜਾਂਦੀਆਂ, ਡੇਲੀ ਕੁਤਰ ਕੇ ਪਾਉਣਾ। ਇਹਦੇ 'ਚ ਥੋੜਾ ਜਿਹਾ, ਥੋੜੀ ਜਿਹੀ ਸਾਇੰਸ ਆ, ਥੋੜੀ ਜਿਹੀ, ਜਿੰਨੀ ਆਖੋ, ਵੱਡੀ ਨਹੀਂ। ਬੱਕਰੀ ਹਮੇਸ਼ਾ ਲਾ ਤਾਜ਼ਾ ਖਾ ਕੇ ਖੁਸ਼ ਹੁੰਦੀ ਹੈ, ਨਾ ਕਿ ਮਾੜਾ। ਇਹਨੇ ਤਾਜ਼ਾ ਖਾ ਕੇ ਹੀ ਖੁਸ਼ ਹੋਣਾ ਹੈ, ਇਹਨੇ ਮਾੜਾ ਨਹੀਂ ਖਾਂਦੀ ਇਹ। ਜਦੋਂ ਵੀ ਬੱਕਰੀ ਨੂੰ ਪਾਓ, ਕੁਤਰਾ ਕਰਕੇ ਪਾਉਂਦੇ ਹੋ ਚਾਹੇ ਸਾਬਤਾ ਪਾਉਂਦੇ ਹੋ, ਹੋ ਸਕੇ ਹਰਾ ਚਾਰਾ ਜਿੰਨਾ ਹੋ ਸਕੇ ਉੱਚਾ ਵੱਢਿਆ ਕਰੋ, ਕਿਉਂਕਿ ਜਿਹੜੇ ਥੱਲੇ ਪੱਤੇ ਹੁੰਦੇ ਆ ਗਲੇ, ਉਹਨਾਂ ਦੇ ਵਿੱਚ ਮੁਸ਼ਕ ਬਣ ਜਾਂਦੀ ਆ। ਜਦੋਂ ਮੁਸ਼ਕ ਬਣ ਜਾਂਦੀ ਆ, ਇਹ ਟੂਸੇ ਦੀ ਸ਼ੌਕੀਨ ਹੈ, ਇਹ ਤਾਜ਼ਾ ਖਾਣ ਦੀ ਸ਼ੌਕੀਨ ਹੈ, ਉਹਦੇ 'ਚ ਹੌਂਕ ਬਣ ਗਈ, ਹੌਂਕ ਵਾਲਾ ਨੀਰਾ ਬੱਕਰੀ ਕਦੇ ਨਹੀਂ ਖਾਂਦੀ। ਆਹੀ ਥੋੜੀ ਜਿਹੀ ਸਾਇੰਸ ਹੈ ਇਹਦੇ 'ਚ। ਇੱਕ ਤੁਸੀਂ ਕਈ ਵਾਰੀ ਕੁਤਰਿਆ ਪੈਦਾ ਵਾਲਾ ਪਿਆ ਹੁੰਦਾ, ਆਥਣੇ ਵਾਲਾ ਤੜਕੇ ਕੁਤਰ ਕੇ ਪਾ ਦਿੰਦੇ, ਤੜਕੇ ਵਾਲਾ ਆਥਣੇ ਕੁਤਰ ਕੇ ਪਾ ਦਿੰਦੇ, ਆਥਣ ਵਾਲਾ ਤੜਕੇ ਪਾ ਦਿੰਦੇ ਆ, ਉਹਦੇ 'ਚ ਬਹੁਤ ਇਸ ਚੀਜ਼ ਦਾ ਪ੍ਰਭਾਵ ਪੈਂਦਾ, ਜਿੰਨਾ ਆਖੋ ਉਹਦੇ 'ਚ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਬੱਕਰੀ ਖਾਂਦੀ ਨਹੀਂ, ਉਹਦੇ 'ਚ ਗੈਸ ਬਣ ਜਾਂਦੀ ਹੈ, ਤਾ ਬਣ ਜਾਂਦਾ ਹੈ, ਹੌਂਕ ਬਣ ਜਾਂਦੀ ਹੈ, ਗਲੇ ਸੜੇ ਪੱਤੇ ਹੁੰਦੇ ਆ, ਮੁਸ਼ਕ ਮਾਰਨ ਲੱਗ ਜਾਂਦੀ ਹੈ, ਇਹ ਕਈ ਗੱਲਾਂ ਹੋ ਜਾਂਦੀਆਂ ਨੇ। ਜਦੋਂ ਵੀ ਬੱਕਰੀ ਨੂੰ ਤੁਸੀਂ ਕੁਤਰਾ ਪਾਉਣਾ, ਆ ਆਪਣੀਆਂ ਬੱਕਰੀਆਂ ਦੇਖ ਲਓ, ਲੈ ਸਾਰੀਆਂ ਕੁੱਖ ਚੱਕਣ ਤੇ ਤਿਆਰ ਆ, ਨਾਲੇ ਹੱਥ ਨੀਰਾ ਪਾਇਆ। ਹੁਣ ਕੋਈ ਮਰਜ਼ੀ ਬੱਕਰੀ ਕਿੰਨੇ ਕਾ ਮਾਰ ਲਓ, ਹੱਥ ਨੂੰ ਖੁਰਨੀਆਂ, ਕੱਲੇ ਡੱਕੜ ਜੇ ਛੱਡਣੇ ਆ, ਵਿਹਲੀਆਂ ਕਰ ਦੇਣੀਆਂ। ਜਦੋਂ ਤੁਸੀਂ ਹਰਾ ਚਾਰਾ ਵੱਢਣਾ ਹੈ, ਵੱਢਣ ਵੇਲੇ ਬਸ ਆਹ ਧਿਆਨ ਰੱਖਣਾ, ਦੇਖ ਲਓ, ਐ ਉੱਚਾ ਵੱਢਣਾ, ਥੱਲੋਂ ਨਹੀਂ ਕੋਸ਼ਿਸ਼ ਕਰਨੀ। ਟਾਂਡਾ ਪਾ ਕੇ ਕੀ ਕਰਨਾ ਆਪਾਂ, ਜਾਨ ਵਾਲੀ ਚੀਜ਼ ਪਾਉਣੀ ਹੈ ਬੱਕਰੀ ਨੂੰ। ਖਾਣਾ ਕਿੰਨਾ ਕੁ ਇਹਨੇ, ਦਸ ਬੱਕਰੀਆਂ ਨੂੰ ਦੋ ਟੋਕਰੇ ਬੱਲੇ ਬੱਲੇ ਨੇ, ਮੇਨ ਜੀਆਂ ਬੱਕਰੀਆਂ ਨੇ। ਵੱਡੀਆਂ ਬੱਕਰੀਆਂ ਨੇ ਚਾਰ ਟੋਕਰੇ ਖਾ ਜਾਣੀਆਂ ਭਾਈ, ਹੋਰ ਕੀ ਆ। ਐ ਉੱਚਾ ਵੱਢਿਆ ਕਰੋ। ਜਦੋਂ ਉੱਚਾ ਵੱਢੋਗੇ, ਗੰਦ ਪਿੱਲ, ਮੁਸ਼ਕੇ ਪੱਤੇ, ਮੁਸ਼ਕਾ ਘਾਹ ਸਾਰਾ ਥੱਲੇ ਰਹਿ ਜਾਂਦਾ, ਠੀਕ ਹੈ। ਫਿਰ ਬੱਕਰੀ ਨਾ ਖਾਵੇ, ਫਿਰ ਮੈਨੂੰ ਦੱਸਿਓ ਤੁਸੀਂ। ਫਿਰ ਇੱਕ ਗੱਲ ਹੋਰ ਹੈ, ਤੁਸੀਂ ਕੁਤਰਾ ਪਾ ਦਿੰਦੇ ਆ ਬੱਕਰੀ ਨੂੰ, ਖੁਰਨੀ 'ਚ ਪਾਤਾ, ਉਹਦੇ ਉੱਤੇ ਥੋੜਾ ਬਹੁਤਾ ਦਾਣਾ ਭੁੱਕ ਦਿਓ, ਲਾਲਚ ਦੇ ਦਿਓ। ਸੋਡਾ ਪਾਉਣ ਦਾ ਤਰੀਕਾ ਕੀ ਆ, ਆਹ ਦੇਖ ਲਓ, ਤੁਸੀਂ ਪਾਉਣਾ ਐ ਜੜੀ ਵੱਢ ਕੇ, ਜੜੀ ਵੱਢ ਕੇ। ਤੇ ਹੁਣ ਆਹ ਗਲੇ ਸੜੇ ਪੱਤੇ ਵੇਖ ਲਓ ਬਈ, ਤੁਹਾਡੇ ਸਾਹਮਣੇ ਆ। ਹੁਣ ਗਲੇ ਸੜੇ ਪੱਤੇ ਬਈ ਆਪਾਂ ਬੇਹੀ ਉੱਲੀ ਲੱਗੀ ਵਾਲੀ ਰੋਟੀ ਕਿਵੇਂ ਖਾ ਲਾਂਗੇ? ਉਹੀ ਪਸ਼ੂਆਂ ਦਾ ਸੁਭਾਅ ਹੈ, ਤੀ ਮੱਝਾਂ ਗਾਈਆਂ ਖਾ ਜਾਂਦੀਆਂ ਨੇ, ਪਰ ਬੱਕਰੀ ਨਹੀਂ ਬਈ ਖਾਂਦੀ, ਬੱਕਰੀ ਨੂੰ ਤਾਜ਼ਾ ਚਾਹੀਦਾ। ਹੁਣ ਜੇ ਐਸੇ ਨੈਪੀਅਰ ਨੂੰ ਜ਼ਿਆਦਾ ਟਾਂਡੇ ਸਿੱਲ ਲਓ, ਸਾਫ਼ ਕਰ ਲਓ, ਫੇਰ ਨਹੀਂ ਛੱਡਦੀ ਬੱਕਰੀ। ਜਾਂ ਭਾਈ ਇਹਨੂੰ ਇੱਥੋਂ ਵੱਢ ਲਓ, ਅੱਜ ਜਿੱਥੋਂ ਹਰਾ ਹਰਾ ਦਿੰਦਾ, ਆ ਕੱਚਾ ਕੱਚਾ ਉੱਤੋਂ ਪਾ ਦਿਓ, ਜੇ ਬੱਕਰੀ ਬਿਨਾਂ ਦਾਣੇ ਤੋਂ ਨਾ ਖਾਵੇ ਤਾਂ। ਆਹੀ ਨਿੱਕੀਆਂ ਨਿੱਕੀਆਂ ਵੀਰੇ ਗੱਲਾਂ ਹੁੰਦੀਆਂ, ਵੱਡੇ 'ਚ ਕੋਈ ਰੋਲ ਨਹੀਂ ਹੁੰਦੇ ਗੇ। ਬਸ ਹਰਾ ਤਾਜ਼ਾ ਤਾਜ਼ਾ ਪਾਉਣਾ, ਕਹਿੰਦਾ ਭਾਵਾ ਕੱਚਾ ਪਾਉਣਾ, ਕੱਚਾ ਖਾਣ ਦੀ ਸ਼ੌਕੀਨ ਹੁੰਦੀ ਆ। ਜੋ ਨੇ ਬਾਹਰੋਂ ਚਰ ਕੇ ਆਉਣਾ, ਹਿੰਮਤ ਕਰਿਆ ਕਰੋ, ਆਪਾਂ ਘਰੇ ਖਵਾਉਣ ਦੀ ਕੋਸ਼ਿਸ਼ ਕਰੀਏ। ਬਸ ਆਹੀ ਇਹਦਾ ਮੇਨ ਰੀਜਨ ਹੈ, ਹੋਰ ਕੋਈ ਚੱਕਰ ਨਹੀਂਗਾ। ਬਾਹਲਾ ਥੱਲੋਂ ਨਾ ਵੱਢਿਆ ਕਰੋ, ਅੱਜ ਕੱਲ੍ਹ ਉੱਲੀ ਪੈ ਜਾਂਦੀ ਹੈ ਜਿਹੜੀਆਂ ਜਵਾਰਾਂ ਵੱਧ ਵਧੀਆਂ ਹੁੰਦੀਆਂ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।